ਪੰਜਾਬੀ ਸਿਨੇਮਾ ਲਈ ਇਹ ਸਾਲ ਬੇਹੱਦ ਖਾਸ ਹੋਣ ਵਾਲਾ ਹੈ। ਹੁਣ ਅਗਲੇ ਸਾਲ ਦੀ ਸ਼ੁਰੂਆਤ ਵੀ ਇਸ ਸ਼ਾਨਦਾਰ ਤੇ ਮੋਟੀਵੇਸ਼ਨਲ ਫਿਲਮ ਜੱਟਾ ਡੋਲੀ ਦੇ ਨਾਲ ਹੋ ਰਹੀ ਹੈ। ਨਵੇਂ ਸਾਲ ਦੀ ਇਹ ਪਹਿਲੀ ਫਿਲਮ ਪੰਜ ਜਨਵਰੀ ਨੂੰ ਰਿਲੀਜ਼ ਹੋ ਰਹੀ ਹੈ। ਫਿਲਮ ਦਾ ਟ੍ਰੇਲਰ ਸੋਸ਼ਲ ਮੀਡੀਆ ਤੇ ਦਰਸ਼ਕਾਂ ਦੀ ਪਸੰਦ ਬਣਿਆ ਹੋਇਆ। ਨਾਮਵਰ ਗਾਇਕ ਦਲੇਰ ਮਹਿੰਦੀ ਦਾ ਗਾਇਆ ਫਿਲਮ ਦਾ ਟਾਈਟਲ ਗੀਤ ਜੱਟਾ ਡੋਲੀ ਨਾ ਨੌਜਵਾਨ ਪੀੜ੍ਹੀ ਨੂੰ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦੇ ਲਈ ਉਤਸ਼ਾਹਿਤ ਕਰ ਰਿਹਾ ਹੈ। ਬੀ ਐਮ ਪੀ ਫਿਲਮਜ਼ ਦੇ ਬੈਨਰ ਹੇਠ ਬਣੀ ਨਿਰਮਾਤਾ ਨਰਿੰਦਰ ਸਿੰਘ ਦੀ ਇਸ ਫਿਲਮ ਨੂੰ ਭੁਪਿੰਦਰ ਸਿੰਘ ਭਮਰਾ ਨੇ ਡਾਇਰੈਕਟ ਕੀਤਾ ਹੈ। ਪੰਜਾਬੀ ਫਿਲਮ ਜਿੰਦਰਾ ਅਤੇ ਸੌ ਮਿੱਟੀ ਦੇ ਜ਼ਰੀਏ ਕਾਬਲ ਅਦਾਕਾਰ ਹੋਣ ਦਾ ਅਹਿਸਾਸ ਕਰਵਾ ਚੁੱਕਾ ਅਦਾਕਾਰ ਕਿਰਨਦੀਪ ਰਿਆਤ ਇਸ ਫਿਲਮ ਦੇ ਜ਼ਰੀਏ ਪਹਿਲੀ ਵਾਰ ਇੱਕ ਵੱਖਰੇ ਅੰਦਾਜ਼ ਦੇ ਵਿੱਚ ਵੱਡੇ ਪਰਦੇ ਤੇ ਨਜ਼ਰ ਆਵੇਗਾ। ਅਤੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਰਨਦੀਪ ਰਿਆਤ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਇਹ ਫਿਲਮ ਸਿੱਖਾਂ ਦੇ ਮਾਰਸ਼ਲ ਆਰਟ ਗੱਤਕਾ ਤੇ ਬਣਾਈ ਗਈ ਹੈ ਅਤੇ ਇਸ ਗੱਤਕਾ ਮਾਰਸ਼ਲ ਆਰਟ ਨੂੰ ਇੱਕ ਲਵ ਸਟੋਰੀ ਦੇ ਨਾਲ ਬਹੁਤ ਹੀ ਵਧੀਆ ਢੰਗ ਦੇ ਨਾਲ ਜੋੜਿਆ ਗਿਆ ਹੈ ਅਤੇ ਇਸ ਤੋਂ ਇਲਾਵਾ ਇਹ ਫਿਲਮ ਪਰਿਵਾਰਕ ਅਤੇ ਫੈਮਿਲੀ ਦੇ ਵਿੱਚ ਬੈਠ ਕੇ ਦੇਖਣ ਵਾਲੀ ਹੋਣ ਵਾਲੀ ਬਹੁਤ ਵਧੀਆ ਫਿਲਮ ਹੋਵੇਗੀ।
ਜੀ ਸਾਰਿਆਂ ਨੂੰ, ਮੈਂ ਜਰਨੈਲ ਸਿੰਘ ਔਰ ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਉਸ ਫਿਲਮ ਦਾ ਹਿੱਸਾ ਹਾਂ ਜਿਹੜੀ ਕਿ ਸਾਡੀ ਰਵਾਇਤੀ ਖੇਡ ਸ਼ਸਤਰ ਵਿੱਦਿਆ, ਜਿਹਨੂੰ ਆਪਾਂ ਗੱਤਕਾ ਕਹਿੰਦੇ ਹਾਂ, ਉਹਦੇ 'ਤੇ ਆਧਾਰਿਤ ਹੈ। ਇਹ ਇੱਕ ਕੰਪਲੀਟ ਜਿਹਨੂੰ ਕਹਿੰਦੇ ਕਿ ਕਮਰਸ਼ੀਅਲ ਫਿਲਮ ਵੀ ਹੈ, ਇਹਦੇ 'ਚ ਰਿਲੀਜੀਅਸ ਸੈਕਸ਼ਨ ਵੀ ਹੈਗਾ ਆ, ਰੋਮਾਂਸ ਵੀ ਹੈ, ਫੈਮਿਲੀ ਡਰਾਮਾ, ਇਹ ਕੰਪਲੀਟ ਜਿਹਨੂੰ ਕਹਿੰਦੇ ਐਂਟਰਟੇਨਿੰਗ ਫਿਲਮ ਹੈ ਜੀ ਇਹ। ਹਾਂਜੀ,
ਸਰ, ਕਿੰਨੀ ਦੇਰ ਲੱਗੀ ਸੀ ਫਿਲਮ ਨੂੰ?
ਕੋਈ ਸਵਾਲ ਜੇ ਕੋਈ ਹੈ ਕਿ ਇਹਦਾ ਪੁੱਛੋ ਜੀ।
ਸਰ, ਖਾਸ ਕੀ ਹੈ ਤੁਹਾਡਾ ਉਹਦੇ ਵਿੱਚ?
ਨਹੀਂ, ਖਾਸ ਮੈਂ ਦੱਸਿਆ ਜੀ, ਇਹ ਅੱਜ ਤੱਕ ਜਿੰਨੀਆਂ ਫਿਲਮਾਂ ਬਣੀਆਂ ਨੇ ਉਹਦੇ ਵਿੱਚ ਹਰ ਐਂਗਲ ਦਿਖਾਇਆ ਗਿਆ, ਐਕਸ਼ਨ ਕਿਸੇ ਹੋਰ ਤਰੀਕੇ ਨਾਲ ਵਿਖਾਇਆ ਗਿਆ, ਪਰ ਮੈਂ ਦੱਸਿਆ ਕਿ ਫਿਲਮ ਰਵਾਇਤੀ ਖੇਡ ਦੇ ਉੱਤੇ ਹੈ, ਰਵਾਇਤੀ ਖੇਡ ਗੱਤਕਾ। ਆਮ ਤੌਰ 'ਤੇ ਸੁਣਨ ਨੂੰ ਮਿਲਦਾ ਕਿ ਗੱਤਕਾ ਜਿਹੜਾ ਆ ਉਹ ਹਰ ਪੰਜਾਬੀ ਦੀਆਂ ਰਗਾਂ ਵਿੱਚ ਚੱਲਦਾ। ਸਿਰਫ ਗੱਲ ਸਿਰਫ ਇੰਨੀ ਕੁ ਆ ਵੀ ਇੱਕ ਵਾਰ ਘਰੋਂ ਪਾਰ ਪੈਰ ਬਾਹਰ ਕੱਢ ਕੇ ਉਸ ਅਖਾੜੇ 'ਚ ਜਾਣ ਦੀ ਲੋੜ ਆ, ਆਪਾਂ ਉੱਥੇ ਤੱਕ ਹੀ ਨਹੀਂ ਪਹੁੰਚਦੇ। ਸੋ ਇਹ ਫਿਲਮ ਬਣਾਉਣ ਦਾ ਜਿਹੜਾ ਮੇਨ ਮਕਸਦ ਆ ਉਹ ਇਹੋ ਹੀ ਹੁੰਗਾਰਾ ਆ ਕਿ ਅਸੀਂ ਜੂਡੋ, ਕਰਾਟੇ, ਬਾਕਸਿੰਗ, ਹੋਰ ਚੀਜ਼ਾਂ ਵਾਲੇ ਪਾਸੇ ਨੂੰ ਤੁਰ ਪਏ ਹਾਂ। ਜਿਹੜੀ ਸਾਡੇ ਕੋਲ ਰਵਾਇਤੀ ਖੇਡ ਆ, ਹੋਰਨਾਂ ਮੁਲਕਾਂ ਤੋਂ ਆਈਆਂ, ਅਸੀਂ ਮਾਰਸ਼ਲ ਆਰਟਸ ਨੂੰ ਖੇਡਦੇ ਹਾਂ। ਇੱਦਾਂ ਹੀ ਹਿੰਦੁਸਤਾਨ ਦੇ ਵਿੱਚ ਚੌਵੀ ਪੱਚੀ ਤਰ੍ਹਾਂ ਦੀਆਂ ਮਾਰਸ਼ਲ ਆਰਟਸ ਨੇ, ਜਿੱਦਾਂ ਮਹਾਰਾਸ਼ਟਰ 'ਚ ਕਲੜਾ ਪੱਟੀ ਆ, ਮਣੀਪੁਰ ਦੀ ਹੋਰ ਹੈ, ਸਾਊਥ ਦੀ ਹੋਰ ਹੈ, ਯੂਪੀ ਬਿਹਾਰ ਦੀ ਹੋਰ ਹੈ, ਉਹ ਲੱਠਬਾਜੀ ਕਹਿੰਦੇ ਨੇ। ਇੱਦਾਂ ਅਸੀਂ ਇਹਨੂੰ ਗੱਤਕਾ ਕਹਿੰਦੇ ਹਾਂ। ਉਹ ਗੱਤਕਾ, ਉਹ ਖੇਡ ਜਿਹਨੇ ਅੱਜ ਤੱਕ ਇਸ ਮੁਲਕ 'ਤੇ ਜਿੰਨੇ ਹਮਲਾਵਰ ਹੋਏ ਆ, ਚਾਹੇ ਸਿਕੰਦਰ ਹੈ, ਚਾਹੇ ਨਾਦਰ ਹੈ, ਚਾਹੇ ਅਬਦਾਲੀ ਹੈ, ਚਾਹੇ ਬਾਬਰ ਹੈ, ਹੈ ਨਾ, ਚੰਗੇਜ਼, ਮੰਗੋਲ, ਆਰੀਅਨ, ਕੋਈ ਵੀ ਆਇਆ, ਤੁਰਕ ਆਏ, ਕੋਈ ਵੀ ਆਇਆ, ਉਹਨਾਂ ਨੂੰ ਰੋਕਣ ਵਾਸਤੇ ਜਿਹੜੀ ਜਿਹੜੀ ਵਿੱਦਿਆ ਦੀ ਲੋੜ ਸੀ ਨਾ, ਜਿਹੜੀ ਸ਼ਸਤਰ ਵਿੱਦਿਆ ਯੂਜ਼ ਕਰਦੇ ਸੀਗੇ, ਕਿਉਂਕਿ ਆਉਣ ਦਾ ਰਾਹ ਇਹੋ ਹੀ ਸੀਗਾ, Punjab ਦੇ ਵਿੱਚੋਂ ਹੀ ਲੰਘ ਕੇ ਆਉਣਾ ਅਤੇ ਇੱਥੋਂ ਹੀ ਲੰਘ ਕੇ ਜਾਣਾ। ਸੋ ਇਹ ਉਹ ਖੇਡ ਆ ਜਿਹੜੀ ਉਹਨਾਂ ਹਮਲਾਵਰਾਂ ਨੂੰ ਸਤਾਰਾਂ ਅਠਾਰਾਂ ਸੌ ਸਾਲ ਰੋਕਦੀ ਰਹੀ, ਜਿਹਨੂੰ ਅਸੀਂ ਭੁੱਲ ਚੁੱਕੇ ਹਾਂ। ਸੋ ਇਹ ਫਿਲਮ ਦਾ ਸਾਡਾ ਮੇਨ ਮਕਸਦ ਇਹ ਹੈ ਕਿ ਸਾਡੀ ਫਿਲਮ ਦਾ ਹੀਰੋ ਵੀ ਹੈ ਜਿਹੜਾ, ਉਹ ਇਹਨਾਂ ਚੀਜ਼ਾਂ ਤੋਂ ਬਹੁਤ ਦੂਰ ਆ।
ਠੀਕ ਹੈ ਜੀ, ਇਹ ਜੋ ਫਿਲਮ ਦੀ ਕਹਾਣੀ ਕਹਿੰਦੀ ਹੈ ਕਿ ਇੱਕ ਪਿਓ ਆਪਣੇ ਪਰਿਵਾਰ ਨੂੰ ਬੈਟਰ ਜ਼ਿੰਦਗੀ ਵਾਸਤੇ ਇੱਥੋਂ ਬਾਹਰ ਲੈ ਗਿਆ, ਬਾਹਰ ਗਿਆ ਤੇ ਆਪਣੇ ਜੜ੍ਹਾਂ ਨੂੰ ਟੁੱਟ ਗਿਆ। ਉੱਥੇ ਪੈਸਾ ਤੇ ਕਮਾ ਲਿਆ, ਜਾਇਦਾਦ ਬਣਾ ਲਈ, ਪਰਿਵਾਰ ਬਹੁਤ ਵੱਡਾ ਕਰ ਲਿਆ, ਬਿਜ਼ਨਸ ਬੜਾ ਵੱਡਾ ਐਮਪਾਇਰ ਖੜਾ ਕਰ ਲਿਆ, ਪਰ ਜਦੋਂ ਉਹਨੇ ਮੁੜ ਕੇ ਘਰ ਵਾਲੇ ਪਾਸੇ ਨੂੰ ਵੇਖਿਆ, ਨਾ ਘਰ ਵਾਲੀ ਰਹੀ ਤੇ ਨਾ ਮੁੰਡਾ ਰਿਹਾ। ਘਰ ਵਾਲੀ ਰੱਬ ਨੂੰ ਪਿਆਰੀ ਹੋ ਗਈ ਤੇ ਜਿਹੜਾ ਮੁੰਡਾ ਆ ਉਹ ਪੈਸਾ ਹੀ ਇੰਨਾ ਦੇ ਦਿੱਤਾ ਮੁੰਡੇ ਨੂੰ ਵੀ ਜਿਹੜੀ ਚੀਜ਼ ਮੰਗਣੀ ਪੈਸੇ ਨਾਲ ਮੂੰਹ ਬੰਦ ਕਰਨ ਵਾਲਾ ਕੰਮ ਹੋ ਗਿਆ, ਉਹ ਮੁੰਡਾ ਹੱਥੋਂ ਨਿਕਲ ਗਿਆ। ਸੋ ਜਦੋਂ ਉਹ ਵਾਪਸ ਆਉਂਦਾ ਆ ਉਸ ਮੁਲਕ ਦੇ ਵਿੱਚੋਂ, ਉਹ ਮੁੰਡਾ ਜਦੋਂ ਆਪਣੀ ਮਿੱਟੀ ਨਾਲ ਦੁਬਾਰਾ ਜੁੜਦਾ ਆ ਕੇ, ਉਹਨੂੰ ਲੱਗਦਾ ਕਿ ਮੈਂ ਲੱਗਦਾ ਤੇ ਇਹਨਾਂ ਲੋਕਾਂ ਵਰਗਾ ਹੀ ਆ, ਪੱਗ ਮੈਂ ਇਦਾਂ ਹੀ ਬੰਨ੍ਹਦਾ, ਰੋਟੀ ਮੈਂ ਵੀ ਇਹੋ ਹੀ ਖਾਂਦਾ, ਸਾਹ ਮੈਂ ਵੀ ਉਹੋ ਲੈਂਦਾ ਜਿਹੜਾ ਇਹ ਸਾਹ ਇਹ ਲੈਂਦੇ ਆ, ਦਿਨਚਰਿਆ ਵੀ ਮੇਰੀ ਉੱਦਾਂ ਦੀ, ਕੱਪੜੇ ਮੈਂ ਉਹੋ ਜਿਹੇ ਪਾਉਂਦਾ, ਪਰ ਮੈਂ ਰਲਦਾ ਕਿਉਂ ਨਹੀਂ ਇਹਨਾਂ ਲੋਕਾਂ ਦੇ ਵਿੱਚ? ਰੀਜ਼ਨ ਕੀ ਆ? ਰੀਜ਼ਨ ਇਹੋ ਹੀ ਆ ਕਿ ਮੈਂ ਰੂਪ ਰੇਖਾ ਬਦਲ ਲਈ, ਜਿਹੜਾ ਰੱਬ ਵੱਲੋਂ ਮੈਨੂੰ ਸਰੂਪ ਮਿਲਿਆ ਆ ਉਹ ਮੈਂ ਗਵਾ ਬੈਠਾ। ਫਿਰ ਉਹ ਕਿੱਦਾਂ ਕਨਵਰਟ ਹੁੰਦਾ ਆ ਜੀ? ਜੇ ਮੈਂ ਇਹਨਾਂ ਵਿੱਚ ਰਲਣਾ ਆ ਤਾਂ ਮੈਨੂੰ ਇਹਨਾਂ ਵਰਗਾ ਬਣਨਾ ਪੈਣਾ, ਠੀਕ ਆ। ਜੇ ਮੈਂ ਮੈਂ ਇੱਕ ਉਸ ਕੁੜੀ ਨੂੰ ਪਿਆਰ ਕਰਦਾ ਜਿਹਨੂੰ ਮੈਂ ਜੇ ਉਹਨੂੰ ਪਾਉਣਾ ਚਾਹੁੰਦਾ ਆ ਤੇ ਮੈਨੂੰ ਉਹਨਾਂ ਵਰਗਾ ਬਣਨਾ ਪੈਣਾ ਵਾ, ਉਹਨਾਂ ਦੀ ਇੱਕ ਲਿਮੀਟੇਸ਼ਨ, ਇੱਕ ਦਾਇਰਾ ਆ। ਸੋ ਇੱਕ ਇੱਦਾਂ ਦੀ ਬੜੀ ਬੜੀ ਕਮਾਲ ਦੀ ਕਹਾਣੀ ਦੀ ਫਿਲਮ ਆ, ਪੰਜ ਨੂੰ ਰਿਲੀਜ਼ ਹੋ ਜਾਣੀ, ਤੁਸੀਂ ਸਿਨੇਮਾ ਘਰਾਂ ਜਾ ਕੇ ਵੇਖਿਓ, ਤੁਹਾਨੂੰ ਵਾਕਈ ਚੰਗੀ ਲੱਗੂਗੀ ਜੀ।
ਜੀ, ਜਿਹੜੀ ਫਿਲਮ ਹੈ ਜੱਟਾ ਡੋਲੀ ਨਾ, ਜਿਹੜੀ ਪੰਜ ਜਨਵਰੀ ਦੋ ਹਜ਼ਾਰ ਚੌਵੀ ਨੂੰ ਸਿਨੇਮਾ ਘਰਾਂ ਦੇ ਵਿੱਚ ਆ ਰਹੀ ਆ, ਆਹ ਜਿਹੜੀ ਫਿਲਮ ਹੈਗੀ ਆ ਇਹ ਐਕਸ਼ਨ ਰੋਮਾਂਟਿਕ ਫਿਲਮ ਹੈ ਤੇ ਐਕਸ਼ਨ ਜਿਹੜਾ ਪਾਰਟ ਹੈਗਾ ਉਹ ਗੱਤਕੇ ਤੋਂ ਆਉਂਦਾ। ਗੱਤਕਾ ਜਿਹੜਾ ਸਾਡਾ ਸਿੱਖ ਮਾਰਸ਼ਲ ਆਰਟਸ ਜਿਹਨੂੰ ਅਸੀਂ ਕਹਿੰਦੇ ਆ, ਔਰ ਉਹਦੇ ਤੇ ਬੇਸਡ ਇੱਕ ਫਿਲਮ ਹੈਗੀ ਆ। ਪਰਿਵਾਰਿਕ ਫਿਲਮ ਹੈ, ਹਰ ਇੱਕ ਹਰੇਕ ਦੀ ਮਰਿਆਦਾ ਦਾ ਧਿਆਨ ਰੱਖਿਆ ਗਿਆ ਇਹਦੇ ਵਿੱਚ। ਲਵ ਸਟੋਰੀ ਨੂੰ ਆਪਾਂ ਗੱਤਕੇ ਦੇ ਨਾਲ ਬਹੁਤ ਬਾਖੂਬੀ ਜੋੜਿਆ। ਕਿਸੇ ਵੀ ਪੁਆਇੰਟ ਤੇ ਤੁਹਾਨੂੰ ਐ ਨਹੀਂ ਲੱਗੂਗਾ ਕਿ ਕੋਈ ਚੀਜ਼ ਮਿਸਿੰਗ ਹੈ ਜਾਂ ਐਂ ਲੱਗਦਾ ਕਿ ਬਈ ਗੱਤਕੇ ਨੂੰ ਲਵ ਨਾਲ ਕਿੱਦਾਂ ਜੋੜਤਾ, ਕੋਈ ਆਬਜੈਕਸ਼ਨੇਬਲ ਹੈ, ਐਸਾ ਕੁਝ ਨਹੀਂ ਹੈਗਾ। ਬਹੁਤ ਪਰਿਵਾਰਿਕ ਫਿਲਮ ਹੈ, ਤੁਹਾਨੂੰ ਸਾਰਿਆਂ ਨੂੰ ਦੇਖਣ 'ਚ ਬਹੁਤ ਅੱਛੀ ਲੱਗੂਗੀ ਜੀ।
ਕਿਹੜੀ ਜਗ੍ਹਾ ਸ਼ੂਟ ਹੋਈ ਹੈ ਸਰ?
ਜੀ, ਫਿਲਮ ਜਿਹੜੀ ਹੈ ਉਹ ਚੰਡੀਗੜ੍ਹ, ਮੋਹਾਲੀ ਔਰ ਲੁਧਿਆਣੇ ਵੀ ਸ਼ੂਟ ਹੋਈ ਆ। ਇਹਦੇ ਨਾਲ ਨਾਲ ਆਪਣੀ ਫਿਲਮ ਰਾਮੋਜੀ ਫਿਲਮ ਸਿਟੀ ਦੇ ਵਿੱਚ ਹੈਦਰਾਬਾਦ ਸ਼ੂਟ ਹੋਈ ਹੈ ਤੇ ਦੱਸ ਕੇ ਬੜੀ ਖੁਸ਼ੀ ਹੋ ਰਹੀ ਹੈ ਕਿ ਪਹਿਲੀ ਪੰਜਾਬੀ ਫਿਲਮ ਹੈ ਰਾਮੋਜੀ ਫਿਲਮ ਸਿਟੀ ਜਿਹੜੀ ਸ਼ੂਟ ਹੋਈ, ਉਹ ਸਾਡੀ ਫਿਲਮ ਜੱਟਾ ਡੋਲੀ ਨਾਲ ਜੀ।
ਭਾਜੀ, ਕਿੰਨੀ ਦੇਰ ਲੱਗੀ ਇਹਨੂੰ ਫਿਲਮ ਬਣਾਉਂਦੇ?
ਇਹਨੂੰ ਜੀ ਦੋ ਭਾਗ 'ਚ ਸ਼ੂਟ ਹੋਈ ਹੈ ਫਿਲਮ ਹੈ ਤੇ ਤੀਹ ਪੈਂਤੀ ਦਿਨ ਪਹਿਲੀ ਵਾਰੀ ਲੱਗੇ ਸੀਗੇ, ਉਸ ਤੋਂ ਬਾਅਦ ਪੰਦਰਾਂ ਕੁ ਦਿਨ ਦਾ ਸ਼ੂਟ ਦੁਬਾਰਾ ਆਪਾਂ ਕੀਤਾ ਸੀਗਾ ਜੀ। ਹਾਂਜੀ,
ਇਹ Song ਕਿੰਨੇ ਆ ਟੋਟਲ ਇਹਦੇ?
ਇਹਦੇ ਛੇ ਗਾਣੇ ਨੇ ਜੀ। ਛੇ ਗਾਣੇ ਹੈਗੇ ਆ। ਆਮ ਤੌਰ ਤੇ ਇੱਕ ਫਿਲਮ ਦੇ ਵਿੱਚ ਅਸੀਂ ਦੇਖਦੇ ਹਾਂ ਤੇ ਇੱਕੋ ਤਰ੍ਹਾਂ ਦੇ ਗਾਣੇ ਹੁੰਦੇ ਆ। ਫਰਜ਼ ਕਰ ਲਓ ਅਗਰ ਕੋਈ ਐਕਸ਼ਨ ਫਿਲਮ ਹੈ ਤਾਂ ਸਾਰੇ ਗਾਣੇ ਉੱਦਾਂ ਦੇ ਹੁੰਦੇ ਆ, ਜਾਂ ਅਗਰ ਲਵ ਸਟੋਰੀ ਹੈ ਤਾਂ ਸਾਰੇ ਗਾਣੇ ਉੱਦਾਂ ਦੇ ਹੁੰਦੇ ਆ।
ਕੀ ਮੈਸੇਜ ਦੇ ਕੇ ਜਾਏਗੀ ਜੀ ਫਿਲਮ ਇਹ?
ਮੈਸੇਜ ਇਹਦੇ ਵਿੱਚ ਬਹੁਤ ਅੱਛਾ ਹੈ ਜੀ। ਦੋ ਤਿੰਨ ਚਾਰ ਮੈਸੇਜ ਇਹ 'ਚ ਤੁਹਾਨੂੰ ਵੱਖਰੇ ਵੱਖਰੇ ਦੇਖਣ ਨੂੰ ਮਿਲਣਗੇ ਔਰ ਇਹ ਗੱਲ ਜ਼ਰੂਰ ਹੈ ਕਿ ਬਹੁਤ ਐਂਟਰਟੇਨਿੰਗ ਔਰ ਬਹੁਤ ਫਨ ਲਵਿੰਗ ਵੇ ਦੇ ਵਿੱਚ ਤੁਹਾਨੂੰ ਸਾਰੇ ਮੈਸੇਜ ਮਿਲਣਗੇ। ਜਿੱਦਾਂ ਅਗਰ ਅਸੀਂ ਸਮਝਦੇ ਹਾਂ ਜਨਰਲੀ ਮੈਸੇਜ ਵਾਲੀ ਫਿਲਮਾਂ ਹੁੰਦੀਆਂ, ਉਹ ਸਿਆਣੀ ਜਿਹੜੀ ਸਾਡੀ ਆਡੀਅੰਸ ਹੈ, ਸਿਆਣੇ ਉਮਰ ਦੇ ਲੋਕ ਨੇ, ਉਹ ਜ਼ਿਆਦਾ ਉਹਨੂੰ ਲਾਈਕ ਕਰਦੇ ਆ, ਬਟ ਅਸੀਂ ਉਹਨੂੰ ਇੱਕ ਐਸੇ ਐਂਟਰਟੇਨਿੰਗ ਵੇ ਦੇ ਵਿੱਚ ਲੈ ਕੇ ਆਵਾਂਗੇ ਜਿਹਨੂੰ ਦੇਖ ਕੇ ਬੱਚੇ ਵੀ ਇੰਸਪਾਇਰ ਹੋਣਗੇ ਔਰ ਚੰਗੀ ਚੀਜ਼ਾਂ ਵੱਲ ਜਾਣਗੇ ਜੀ।
ਤੁਸੀਂ ਭਾਜੀ ਗੱਤਕਾ ਸਿੱਖਿਆ ਜੀ ਇਹ 'ਚ?
ਹਾਂਜੀ ਹਾਂਜੀ ਮੈਂ ਗੱਤਕਾ ਪਹਿਲਾਂ ਤੋਂ ਸਿੱਖਿਆ ਹੋਇਆ ਜੀ ਤੇ ਮੈਨੂੰ ਇਹਦੇ ਵਿੱਚ ਜਿਹੜਾ ਇਹ ਨਹੀਂ ਹੈਗਾ ਕਿ ਫਿਲਮ ਦੇ ਵਾਸਤੇ ਮੈਂ ਗੱਤਕਾ ਸਿੱਖਿਆ, ਗੱਤਕਾ ਮੈਨੂੰ ਪਹਿਲਾਂ ਸਿੱਖਿਆ ਸੀਗਾ। ਇਹ ਫਿਲਮ ਵਾਸਤੇ ਅਸੀਂ ਵਰਕਸ਼ਾਪਾਂ ਲਾਈਆਂ ਜੋ ਫਿਲਮ ਨੂੰ ਬਣਾਉਣ ਦੇ ਰਿਲੇਟਡ ਕੰਮ ਆਈਆਂ ਜੀ। ਜੀ
ਬਹੁਤ ਸਾਰੀ ਜਿਹੜੀ ਫਿਲਮਾਂ 'ਚ ਦੇਖਦੇ ਹਾਂ ਅਸੀਂ, ਹਥਿਆਰਾਂ ਦਾ ਇਸਤੇਮਾਲ ਹੁੰਦਾ, ਹੋਰ ਇਸ ਤਰ੍ਹਾਂ ਦੀ ਚੀਜ਼ਾਂ ਦਾ ਇਸਤੇਮਾਲ ਹੁੰਦਾ ਵਾ।
ਜੀ
ਤੁਸੀਂ ਗੱਤਕਾ ਲੈ ਕੇ ਆਏ ਹੋ, ਕੀ ਕੰਟੈਂਟ ਕੀ ਸੀਗਾ ਜੀ?
ਜੀ ਕੰਟੈਂਟ ਗੱਤਕਾ ਇਟਸੈਲਫ ਆਪਣੇ ਅੰਦਰ ਹੀ ਇੱਕ ਬਹੁਤ ਵੱਡਾ ਕੰਟੈਂਟ ਹੈ ਔਰ ਮੈਨੂੰ ਲੱਗਦਾ ਸਾਡੀ ਸਾਰੀ ਆਵਾਮ ਨੂੰ, ਸਾਡੀ ਸਾਰੀ ਜਿੰਨੇ ਵੀ ਸਾਡੇ ਭਰਾ ਭਾਈ ਉਹਨਾਂ ਸਾਰਿਆਂ ਨੂੰ ਆਉਣਾ ਚਾਹੀਦਾ। ਔਰ ਹੁਣ ਖਾਲੀ ਹਾਲ ਹੀ ਦੇ ਵਿੱਚ ਨੈਸ਼ਨਲ ਓਲੰਪਿਕ ਗੇਮਸ ਦੇ ਵਿੱਚ ਵੀ ਗੱਤਕਾ ਐਜ਼ ਅ ਸਪੋਰਟ ਰਜਿਸਟਰ ਹੋ ਗਿਆ ਹੋਇਆ, ਜਿਹਦੇ ਨਾਲ ਹੁਣ ਜੋ ਸਾਡੇ ਖਿਡਾਰੀ ਆ ਉਹ ਆਪਣੀ ਇੱਕ ਉਹਨਾਂ ਨੂੰ ਆਰਥਿਕ ਸਪੋਰਟ ਵੀ ਮਿਲੂਗੀ ਤੇ ਉਹਨਾਂ ਦਾ ਇਹੀ ਚੀਜ਼ਾਂ ਨੂੰ ਚੱਲਦੇ ਹੀ, ਗੱਤਕੇ ਨੂੰ ਪ੍ਰਮੋਟ ਕਰਨ ਦੇ ਚੱਲਦੇ ਹੀ ਅਸੀਂ ਇੱਕ ਐਸਾ ਟੌਪਿਕ ਕ੍ਰੀਏਟ ਕੀਤਾ ਜਿਹੜਾ ਇੱਕ ਲਵ ਸਟੋਰੀ ਦੇ ਆਸ-ਪਾਸ ਰਿਵੋਲਵ ਕਰਦਾ, ਉਹਦੇ 'ਚ ਗੱਤਕਾ ਵੀ ਹੈਗਾ ਜੀ। ਹਾਂਜੀ
ਜੇ ਕੀ ਖਾਸ ਸਟਾਰ ਕਾਸਟ ਹੈਗੀ, ਕੀ ਖਾਸ ਜਿਹੜਾ ਰੋਲ ਰਿਹਾ ਹੈਗਾ?
ਜੀ, ਖਾਸ ਸਟਾਰਕਾਸਟ ਸਾਰੇ ਹੀ ਬਹੁਤ ਖਾਸ ਨੇ ਜੀ। ਔਰ ਜਿਵੇਂ ਅਸੀਂ ਮਨ ਕਰਦੇ ਹਾਂ ਕਿ ਅਗਰ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਸਭ ਤੋਂ ਜੂਨੀਅਰ ਹੈਗਾ ਇਸ ਫਿਲਮ ਦੇ ਵਿੱਚ, ਤੇ ਸਾਡੀ ਵੱਡੀ ਸਟਾਰਕਾਸਟ ਦੇ ਵਿੱਚੋਂ ਕੁਝ ਸਟਾਰਕਾਸਟ ਸਾਡੇ ਵਿੱਚ ਅੱਜ ਮੌਜੂਦ ਨੇ, ਜਿਵੇਂ ਜਰਨੈਲ ਭਾਜੀ, ਜਿਹਨਾਂ ਨੂੰ ਤੁਸੀਂ ਸਾਰੇ ਜਣੇ ਜਾਣਦੇ ਹੋ ਜਰਨੈਲ ਸਿੰਘ ਜੀ ਦੇ ਨਾਮ ਤੋਂ। ਸਨੀ ਗਿੱਲ ਭਾਜੀ ਸਾਡੇ ਨਾਲ ਆਏ ਹੋਏ ਨੇ, ਬਾਲੀਵੁੱਡ 'ਚ ਕਾਫੀ ਕੰਮ ਕਰਦੇ ਨੇ। ਸ਼ਿਵਿੰਦਰ ਮਾਹਲ ਜੀ ਇਹਦੇ ਵਿੱਚ ਨੇ, ਮੇਨ ਲੀਡ ਜਿਹੜਾ ਪਲੇ ਕਰ ਰਹੀ ਹੈ ਉਹ ਪ੍ਰਭ ਗਰੇਵਾਲ ਕਰ ਰਹੀ ਹੈ, ਔਰ ਪਰਮਿੰਦਰ ਗਿੱਲ ਮੈਡਮ ਇਹਦੇ ਵਿੱਚ ਹੈਗੇ। ਇੱਦਾਂ ਹੋਰ ਅਨੇਕ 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 ਇਹਦੇ ਵਿੱਚ ਆਪਣੇ ਆਰਟਿਸਟ ਸਾਡੇ ਨਾਲ ਹੈਗੇ ਜੀ।
ਭਾਜੀ, ਕੀ ਐਕਸਪੀਰੀਅੰਸ ਆ ਮਤਲਬ ਤੁਸੀਂ ਤੁਹਾਡੀ ਇਹ ਇਸ ਤੋਂ ਪਹਿਲੇ ਵੀ ਕੋਈ ਫਿਲਮ ਆਈ ਹੈ ਜਾਂ ਕੁਛ ਆਇਆ?
ਹਾਂਜੀ, ਮੇਰੀ ਇਸ ਤੋਂ ਪਹਿਲਾਂ ਦੋ ਫਿਲਮਾਂ ਆ ਚੁੱਕੀਆਂ ਜੀ। ਦੋ ਹਜ਼ਾਰ ਬਾਈ 'ਚ ਮੇਰੀ ਪਹਿਲੀ ਫਿਲਮ ਆਈ ਸੀ ਜਿੰਦਰਾ, ਚੌਪਾਲ 'ਤੇ ਆਈ ਸੀਗੀ, ਅਤੇ ਦੋ ਹਜ਼ਾਰ ਤੇਈ ਦੇ ਵਿੱਚ ਸੌ ਮਿੱਟੀ ਦੀ ਆਈ ਸੀ, ਜਿਹੜੀ ਕਿਸਾਨੀ ਮੁੱਦੇ ਦੇ ਉੱਤੇ, ਕਿਸਾਨੀ ਅੰਦੋਲਨ ਦੇ ਦੋ ਭਰਾਵਾਂ ਦੀ ਕਹਾਣੀ ਸੀਗੀ। ਅਤੇ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਮਹਾਰਾਜ ਦੀ ਕਿਰਪਾ ਨਾਲ ਹੁਣ ਜੱਟਾ ਡੋਲੀ ਨਾਲ ਆ ਰਹੀ ਹੈ ਜੀ।
ਕੀ ਮਤਲਬ ਸੋਚਿਆ ਕਿ ਆਪਾਂ ਅੱਗੇ ਜਾਣ ਵਾਸਤੇ?
ਬਸ ਤੁਰੇ ਹੋਵਾਂ ਜੀ, ਬਸ ਮਿਹਨਤ ਕਰੀ ਜਾਂਦੇ ਆਪਣੇ ਵੱਲੋਂ, ਸੋਚਦੇ ਹਾਂ ਕਿ ਹੋਰ ਵਧੀਆ ਵਧੀਆ ਪ੍ਰੋਜੈਕਟ ਕਰੀਏ, ਇੱਦਾਂ ਦੇ ਪ੍ਰੋਜੈਕਟ ਕਰਕੇ ਲਿਆਈਏ। ਦੇਖਿਓ, ਜਿਵੇਂ ਅਗਰ ਤੁਸੀਂ ਮੇਰੀ ਹਿਸਟਰੀ ਚੈੱਕ ਕਰੋਗੇ, ਮੈਂ ਹਮੇਸ਼ਾ ਇਹੋ ਜਿਹੀ ਫਿਲਮਾਂ ਚੂਜ਼ ਕਰਦਾ ਜਿਹਦੇ ਵਿੱਚ ਸੋਸ਼ਲ ਮੈਸੇਜ ਹੁੰਦਾ ਔਰ ਕਿਤੇ ਨਾ ਕਿਤੇ ਸਾਡੇ Punjab ਦੇ ਵਿਰਸੇ ਨਾਲ ਜੁੜੀ ਹੁੰਦੀਆਂ ਚੀਜ਼ਾਂ ਉਹ, ਜਾਂ ਚਾਹੇ ਅਸੀਂ ਉਹ ਗੱਲ ਕਰੀਏ ਜਿਵੇਂ ਸੌ ਮਿੱਟੀ ਦੀ ਆ ਅਤੇ ਉਹਦੇ ਵਿੱਚ ਕਿਸਾਨੀ ਮੁੱਦੇ ਨੂੰ ਅਸੀਂ ਚੱਕਿਆ ਸੀ ਪਹਿਲੀ ਵਾਰੀ। ਇੱਦਾਂ ਹੀ ਅਸੀਂ ਹੁਣ ਇਹਦੇ ਵਿੱਚ ਵੀ ਗੱਤਕੇ ਦੇ ਉੱਤੇ ਫਿਲਮ ਲੈ ਕੇ ਆ ਰਹੇ ਹਾਂ, ਉਹ ਵੀ ਅਸੀਂ ਮੁੱਦਾ ਪਹਿਲੀ ਵਾਰੀ ਚੱਕਿਆ। ਅਤੇ ਮੈਂ ਪਰਸਨਲੀ ਇਹ ਚਾਹੁੰਦਾ ਕਿ Punjab ਦਾ ਕਲਚਰ ਇੰਨਾ ਰਿਚ ਆ ਔਰ ਇੰਨੇ ਇਤਿਹਾਸ ਦੇ ਵਿੱਚ ਇੰਨੇ ਪੰਨੇ ਜਿਹੜੇ ਆ ਉਹ ਸਾਡੇ ਹਜੇ ਫਲੋਰਨ ਨੂੰ ਬਾਕੀ ਪਏ ਆ, ਤਾਂ ਜੋ ਅਸੀਂ ਚਾਹੁੰਦੇ ਹਾਂ ਕਿ ਮੇਰੇ ਵਰਗੇ ਹੋਰ ਜਿਹੜੇ ਫਿਲਮ ਮੇਕਰ ਨੇ ਸਾਡੀ ਇਤਿਹਾਸ ਦੀ ਗੱਲਾਂ ਨੂੰ ਚੱਕਣ, ਨਾ ਕਿ ਸਿਰਫ ਅਸੀਂ ਇੱਕ ਵਰਗ ਦੀਆਂ ਜਿਵੇਂ ਕਾਮੇਡੀ ਦੀ ਫਿਲਮਾਂ ਆਉਂਦੀਆਂ ਅਸੀਂ ਉਹੀ ਬਣਾਈ ਜਾਈਏ, ਅਸੀਂ ਜਾਣੇ ਜਾਈਏ ਕਿ ਪੰਜਾਬੀ ਫਿਲਮਾਂ ਨੇ ਉਹ ਸਿਰਫ ਕਾਮੇਡੀ ਵਾਸਤੇ ਜਾਣੀਆਂ ਜਾਂਦੀਆਂ, ਐਸਾ ਨਹੀਂ ਹੈਗਾ। ਸਾਡਾ ਇਤਿਹਾਸ ਬਹੁਤ ਰਿਚ ਆ, ਅਸੀਂ ਉਹਦੇ 'ਤੇ ਹੋਰ ਫਿਲਮਾਂ ਲੈ ਕੇ ਆਈਏ, ਇਹੋ ਜਿਹੀ ਗੱਲ ਮੈਂ ਚਾਹੁੰਦਾ ਜੀ।
ਸਰ, ਹਰ ਵਾਰ ਦੇਖਿਆ ਜਾਂਦਾ ਕੋਈ ਫਿਲਮ ਆਉਂਦੀ ਆ, ਨਵੇਂ ਕੰਟੈਂਟ ਤੇ ਬਣਦੀ ਆ ਤੇ ਚਿਹਰਾ ਲਿੱਤਾ ਜਾਂਦਾ, ਚਾਹੇ ਵਿਲਨ ਦਾ ਹੋਵੇ, ਚਾਹੇ ਕੋਈ ਇਸ ਤਰ੍ਹਾਂ ਦਾ ਐਕਟਰ ਹੋਵੇ, ਫਿਰ ਉਹ ਫਿਲਮ ਨੂੰ ਦੇਖ ਦੇਖਣ ਜਾਂਦੇ ਲੋਕ।
ਜੀ ਜੀ
ਇਹਦੇ ਵਿੱਚ ਵੀ ਕੁਝ ਇਸ ਤਰ੍ਹਾਂ ਹੈਗਾ ਕਿ ਸਾਰੇ ਨਵੇਂ ਆ ਜੀ?
ਨਹੀਂ ਜੀ, ਸਾਰੇ ਨਵੇਂ ਨਹੀਂ ਹੈ ਜੀ। ਮੈਂ ਇਹਦੇ ਵਿੱਚ ਅਗਰ ਸਭ ਤੋਂ ਮੈਂ ਦੱਸਿਆ ਪਹਿਲਾਂ, ਹੁਣ ਸਭ ਤੋਂ ਨਵਾਂ ਅਗਰ ਮੈਂ ਹੀ ਹੈਗਾ, ਅਤੇ ਉਸ ਤੋਂ ਬਾਅਦ ਸਾਰੇ ਸੀਨੀਅਰ ਆਰਟਿਸਟ ਨੇ ਮੇਰੇ ਨਾਲ ਅਤੇ ਬਹੁਤ ਵੱਡੇ ਵੱਡੇ ਨਾਂ ਸਾਡੇ ਨਾਲ ਜੁੜੇ ਹੋਏ ਨੇ ਜੀ। ਇਹ 'ਚ ਨਵਾਂ ਸਿਰਫ ਮੈਂ ਹੀ ਹਾਂ ਸਮਝ ਲਓ।
ਕੋਈ ਬਜਟ ਬੁਜਟ ਵੀ ਸਰ ਹੈ ਕੀ ਕਿਸ ਤਰ੍ਹਾਂ ਕਿੰਨੇ?
ਹਾਂਜੀ, ਬਜਟ ਹੈਗਾ ਜੀ। ਅਸੀਂ ਕੋਸ਼ਿਸ਼ ਕੀਤੀ ਕਿ ਬਹੁਤ ਇੱਕ, ਕਿਉਂਕਿ ਅਸੀਂ ਐਕਸਪੈਰੀਮੈਂਟ ਕਰ ਰਹੇ ਸੀਗੇ ਅਤੇ ਇੱਕ ਨਿਮਾਣੇ ਬਜਟ ਦੇ ਵਿੱਚ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਹਾਲਾਂਕਿ ਉਹ।
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।